ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਫੇਰ ਆਪਣੀ ਜਾਨਵਰਾਂ ਬਾਰੇ ਹੈਗੀ ਆ। ਆਪਾਂ ਜਾਨਵਰਾਂ ਬਾਰੇ ਅੱਜ ਨੁਸਖਾ ਸਾਂਝਾ ਕਰਾਂਗੇ ਵੀ ਗਰਮੀ 'ਚ ਜਿਹੜੇ ਜਾਨਵਰਾਂ ਨੂੰ ਮੋਕ ਲੱਗ ਜਾਂਦੀ ਹੈ, ਮੋਕ ਦਾ ਦੇਸੀ ਇਲਾਜ ਆਪਾਂ ਘਰੇ ਕਿਵੇਂ ਕਰ ਸਕਦੇ ਹਾਂ। ਕਈ ਵਾਰੀ ਜਾਨਵਰਾਂ ਨੂੰ, ਪਸ਼ੂਆਂ ਨੂੰ, ਬੱਚਿਆਂ ਉਹਨਾਂ ਨੂੰ, ਮੱਝਾਂ ਨੂੰ ਗਰਮੀ ਦੇ ਨਾਲ ਮੋਕ ਲੱਗ ਜਾਂਦੀ ਹੈ, ਉਹਦਾ ਆਪਾਂ ਘਰੇ ਵੀ ਇਲਾਜ ਕਰ ਸਕਦੇ ਹਾਂ ਜੀ, ਡਾਕਟਰ ਤੋਂ ਨਹੀਂ ਦਵਾਈ ਦਵਾਉਣੀ। ਕਿਉਂ ਜੇ ਜ਼ਿਆਦਾ ਹੋਵੇ ਤਾਂ ਡਾਕਟਰ ਬੁਲਾਉਣਾ ਚਾਹੀਦਾ ਹੈਗਾ। ਆਪਦਾ ਟਰੀਟਮੈਂਟ ਵੀ ਨਹੀਂ ਜ਼ਿਆਦਾ ਵੀ ਆਪਾਂ ਆਪਣੇ ਜਾਨਵਰ ਦਾ ਕਿਸੇ ਦਾ ਨੁਕਸਾਨ ਕਰਾ ਲਈਏ। ਪਰ ਇੱਕ ਛੋਟਾ ਜਿਹਾ ਨੁਸਖਾ ਦੱਸਾਂਗੇ ਆਪਾਂ। ਜੇ ਵੱਡੀ ਮੱਝਾਂ ਨੂੰ ਮੰਨ ਕੇ ਚੱਲੋ ਵੀ ਮੱਝਾਂ ਨੂੰ ਕੋਈ ਜਾਂ ਗਾਵਾਂ ਨੂੰ ਮੋਕ ਲੱਗ ਜਾਂਦੀ ਹੈ ਗਰਮੀ ਦੇ ਕਾਰਨ, ਤਾਂ ਉਹਨਾਂ ਨੂੰ ਆਪਾਂ ਡੇਢ ਸੌ ਗ੍ਰਾਮ ਬੋਹੜ ਦੀ ਦਾੜੀ ਬੋਹੜ ਦੀ ਦਾੜੀ ਜਾਂ ਜੜ, ਉਹਨੂੰ ਪੀਸ ਕੇ ਆਪਾਂ ਮੱਝ ਨੂੰ ਦੇ ਸਕਦੇ ਹਾਂ। ਉਹਨੂੰ ਦੋ ਤਿੰਨ ਡੰਗ ਦਿਓ, ਉਹਦੇ ਨਾਲ ਗਰਮੀ ਜਿਹੜੀ ਗਰਮੀ ਨਾਲ ਮੋਕ ਲੱਗੀ ਹੋਊਗੀ ਮੱਝ ਨੂੰ, ਉਹ ਠੀਕ ਹੋ ਜੂਗੀ ਬੋਹੜ ਦੀ ਦਾੜੀ ਦੇਣ ਨਾਲ। ਅਤੇ ਦੂਜੀ ਗੱਲ ਕਰਦੇ ਹਾਂ ਆਪਾਂ ਕੱਟੂਆਂ ਵੱਛੂਆਂ ਦੀ ਵੀ। ਜੀ ਕੱਟੂਆਂ ਵੱਛੂਆਂ ਨੂੰ ਗਰਮੀ ਕਾਰਨ ਮੋਕ ਲੱਗ ਜਾਂਦੀ ਹੈ, ਕਿਉਂ ਗਰਮੀ ਜ਼ਿਆਦਾ ਵੀ ਕਈ ਵਾਰੀ ਲੱਗ ਜਾਂਦੀ ਹੈ ਕੱਟਰੂ ਵੱਛੂ ਜਾਂ ਮੱਝਾਂ ਨੂੰ, ਕੋਈ ਵੱਡੀ ਗੱਲ ਨਹੀਂ ਹੈਗੀ, ਮੋਕ ਲੱਗ ਜਾਂਦੀ ਹੈ। ਕਟਰੂਆਂ ਨੂੰ ਆਪਾਂ ਟਾਹਲੀ ਦੇ ਪੱਤੇ ਪੰਜਾਹ ਗ੍ਰਾਮ, ਟਾਹਲੀ ਦੇ ਪੱਤੇ ਪੰਜਾਹ ਗ੍ਰਾਮ ਪੀਸ ਕੇ ਆਪਾਂ ਦੇ ਸਕਦੇ ਹਾਂ। ਫੁਹਾਰਿਆਂ ਨਾਲ ਪੱਕਿਆ ਹੋਇਆ ਹੋ ਗਿਆ। ਟਾਹਲੀ ਦੇ ਪੱਤੇ ਪੀਸ ਕੇ ਦੇ ਸਕਦੇ ਹਾਂ, ਇਹਦੇ ਨਾਲ ਜਾਨਵਰਾਂ ਦੀ ਮੋਕ ਹਟ ਜੂਗੀ, ਕਟਰੂ ਦੀ ਵੀ, ਵੱਛੂ ਦੀ। ਮੱਝ ਨੂੰ ਦੇਣੀ ਆਪਾਂ ਨੇ ਬੋਹੜ ਦੀ ਦਾੜੀ ਡੇਢ ਸੌ ਗ੍ਰਾਮ ਪੀਸ ਕੇ, ਅਤੇ ਕਟਰੂਆਂ ਨੂੰ ਦੇਣਾ ਆਪਾਂ ਨੇ ਟਾਹਲੀ ਦੇ ਪੱਤੇ ਪੰਜਾਹ ਗ੍ਰਾਮ। ਇਹਦੇ ਨਾਲ ਜਿਹੜੀ ਗਰਮੀ ਦੇ ਕਾਰਨ ਮੋਕ ਲੱਗੀ ਹੋਊਗੀ, ਹਟ ਜੂਗੀ। ਆਪਾਂ ਡੇਲੀ ਇੱਕ ਇੱਕ ਦੋ ਨੁਸਖਾ ਸ਼ੇਅਰ ਕਰਾਂ ਕਰਾਂਗੇ ਹੁਣ ਆਪਾਂ ਵੀ ਜਿਹੜੇ ਘਰੇਲੂ ਨੁਸਖੇ ਹੋਣਗੇ ਆਪਾਂ ਘਰੇ ਤਿਆਰ ਕਰ ਸਕਦੇ ਹਾਂ, ਜਿਵੇਂ ਸਸਤੇ ਵੀਹ ਪੰਜਾਹ ਰੁਪਏ ਖਰਚੇ ਵਾਲੇ ਬਿਲਕੁਲ ਜਿਹੜੇ ਆਪਾਂ ਘਰੇ ਆਪਣੇ ਆਮ ਉਪਲਬਧ ਹੁੰਦੇ ਹਨ, ਉਹ ਦੱਸਿਆ ਕਰਾਂਗੇ। ਜਿਵੇਂ ਕੱਲ੍ਹ ਨੂੰ ਆਪਾਂ ਵੀਡੀਓ ਬਣਾਵਾਂਗੇ ਕੋਈ ਤਾਜ਼ੀ ਸੂਈ ਮੱਝ, ਜੇ ਆਪਾਂ ਉਹਨਾਂ ਨੂੰ ਮਿਨਰਲ ਮਿਕਸਚਰ, ਕੈਲਸ਼ੀਅਮ ਵਗੈਰਾ ਸਾਰਾ ਕੁਛ ਪਾ ਕੇ ਦੇਖ ਲੈਂਦੇ ਹਾਂ, ਉਹ ਵੱਧਦੀ ਨਹੀਂ, ਦੁੱਧ ਨਹੀਂ ਵੱਧਦੀ ਹੁੰਦੀ। ਉਹਦੇ ਬਾਰੇ ਆਪਾਂ ਕੱਲ੍ਹ ਨੂੰ ਨੁਸਖਾ ਤਿਆਰ ਕਰਕੇ ਦਿਖਾਵਾਂਗੇ ਵੀ ਮੱਝ ਨੂੰ ਦੁੱਧ ਕਿਵੇਂ ਵਧਾ ਵਧਾ ਸਕਦੇ ਹਾਂ ਆਪਾਂ ਦੇਸੀ, ਜਿਵੇਂ ਆਪਾਂ ਕੈਲਸ਼ੀਅਮ ਪਾ ਲਿਆ, ਮਿਨਰਲ ਮਿਕਸਚਰ ਪਾ ਲਿਆ, ਦੁੱਧ ਵਧਾਊ, ਹੋਰ ਵੀ ਕੋਈ ਪ੍ਰੋਡਕਟ ਪਾ ਲਿਆ, ਉਹਦੇ ਨਾਲ ਆਪਣੀ ਮੱਝ ਦੁੱਧ ਵੱਧਦੀ ਨਹੀਂ ਹੈਗੀ। ਪਰ ਆਪਾਂ ਇੱਕ ਦੇਸੀ ਨੁਸਖਾ ਤਿਆਰ ਕਰਿਆ ਜੋ ਆਪਣੀ ਮੱਝ ਹੈ ਅਤੇ ਆਪਾਂ ਅਜਮਾ ਵੀ ਰਹੇ ਹਾਂ, ਉਹਦਾ ਰਿਜ਼ਲਟ ਵੀ ਹੈ। ਆਪਣੀ ਮੱਝ ਵੀ ਤਾਜ਼ੀ ਸੂਈ ਹੋਈ ਹੈ, ਦੇਸੀ ਹੈ, ਉਹ 'ਚ ਪੰਜ ਛੇ ਕੁ ਚੀਜ਼ਾਂ ਪੈਣਗੀਆਂ, ਉਹਦੇ ਨਾਲ ਮੱਝ ਜ਼ਿਆਦਾ ਦੁੱਧ ਦੇਣ ਲੱਗ ਜੂਗੀ। ਅਤੇ ਹੋਰ ਨੁਸਖੇ ਬਹੁਤ ਹੋਣਗੇ, ਜਿਵੇਂ ਮੱਝ ਦੀ ਜੇਰ ਨਹੀਂ ਪੈਂਦੀ ਛੇਤੀ ਜਾਂ ਗਾਂ ਦੀ ਕਿਸੇ ਦੀ, ਉਹਦੇ ਬਾਰੇ ਵੀ ਦੇਸੀ ਨੁਸਖੇ ਆਉਣ ਵਾਲੇ ਦਿਨਾਂ 'ਚ ਇਹ ਸਾਰੀਆਂ ਵੀਡੀਓ ਆਪਣੇ ਚੈਨਲ 'ਤੇ ਆ ਜਾਣਗੀਆਂ। ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਦੇ ਰਿਹਾ ਕਰੋ ਅਤੇ ਆਪਣੇ ਦੋਸਤਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਅਤੇ ਵੀਡੀਓ 'ਤੇ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਅੱਜ ਵਾਲੀ ਵੀਡੀਓ ਦੱਸਿਓ ਵੀ ਕਿਵੇਂ ਲੱਗੀ। ਦੇਖੋ ਜਾਨਵਰ ਤਾਂ ਆਪਾਂ ਤੁਹਾਨੂੰ ਰੋਜ਼ ਇਹ ਦਿਖਾਉਂਦੇ ਰਹਿੰਦੇ ਹਾਂ, ਜਾਨਵਰ ਆਪਣੇ ਬੈਠੇ ਹੀ ਰਹਿੰਦੇ ਨੇ ਸਾਰੇ ਲਗਭਗ। ਦੇਖੋ ਬੈਠੇਗਾ ਟੋਟਲੀ। ਚਲੋ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਦੋਸਤੋ।